ਕ੍ਰਾਸ ਜ਼ੀਰੋ ਖੇਡ ਲਓ, ਬਹੁਤ ਕੁਛ ਹੁੰਦਾ ਹੈ।
ਉਹ ਕ੍ਰਾਸ ਜ਼ੀਰੋ ਕ੍ਰਾਸ ਜ਼ੀਰੋ ਕੀ ਹੁੰਦਾ?
ਇਹ ਝੂਠੇ, ਤੁਹਾਨੂੰ ਇਹ ਵੀ ਖੇਡੇ ਤੁਸੀਂ ਰਹਿਣ ਦਿਓ, ਤੁਸੀਂ ਰਹਿਣ ਦਿਓ।
ਉਹ ਕ੍ਰਾਸ ਜ਼ੀਰੋ, ਅੱਛਾ ਕ੍ਰਾਸ ਜ਼ੀਰੋ, ਠੀਕ ਹੈ, ਹੁਣ ਸਮਝ ਆ ਗਈ ਮੈਨੂੰ। ਠੀਕ ਹੈ, ਠੀਕ ਹੈ, ਠੀਕ ਹੈ।
ਹੁਣ ਸਮਝ ਆ ਗਈ ਜਦੋਂ ਮੈਂ ਨਹੀਂ ਦੱਸ ਰਹੀ।
ਉਹ ਸਾਨੂੰ ਅਸੀਂ ਪੰਜਾਬੀ ਸਕੂਲਾਂ 'ਚ ਪੜ੍ਹਿਆ, ਸਾਨੂੰ ਕ੍ਰਾਸ ਵੀ ਨਹੀਂ ਪਤਾ ਲੱਗਦਾ।
ਨਹੀਂ, ਜਦੋਂ ਮੈਂ ਨਹੀਂ ਦੱਸ ਰਹੀ ਤੁਹਾਨੂੰ ਉਦੋਂ ਸਮਝ ਲੱਗ ਰਹੀ ਹੈ, ਜਦੋਂ ਮੈਂ ਦੱਸ ਰਹੀ ਹਾਂ ਉਦੋਂ ਤੁਹਾਨੂੰ ਜਮਾਂ ਹੀ ਸਮਝ ਨਹੀਂ ਲੱਗ ਰਹੀ।
ਉਹ ਮੈਂ ਕਿਹਾ ਵੀ ਅਸੀਂ ਪੰਜਾਬੀ ਸਕੂਲਾਂ 'ਚ ਪੜ੍ਹਿਆ, ਸਾਨੂੰ ਕ੍ਰਾਸ ਜ਼ੀਰੋ ਦਾ ਨਹੀਂ ਪਤਾ।
ਕ੍ਰਾਸ ਜ਼ੀਰੋ ਕੀ, ਕ੍ਰਾਸ ਕੀ ਹੁੰਦਾ?
ਹੁਣ ਪਤਾ ਲੱਗਿਆ ਨਾ ਵੀ ਉਹ ਕਾਟਾ ਜਿਹਾ ਮਾਰਨਾ।
ਹਾਂ, ਕ੍ਰਾਸ ਕੀ ਹੁੰਦਾ? ਹਾਂ, ਤੇ ਫਿਰ ਪਹਿਲਾਂ ਤੁਸੀਂ ਆਹ ਪੜ੍ਹਿਆ ਨਹੀਂ ਤੇ ਹੁਣ ਤੁਹਾਡੇ ਦਿਮਾਗ 'ਚ ਉਹੀ ਆ ਗਿਆ।
ਉਹ ਹੁਣ ਤੂੰ ਸਮਝਾਇਆ,
ਮੈਂ ਕੀ ਸਮਝਾਇਆ? ਮੈਂ ਕੁਛ ਨਹੀਂ ਸਮਝਾਇਆ ਕ੍ਰਾਸ ਜ਼ੀਰੋ, ਮੈਂ ਬੋਲਿਆ ਕ੍ਰਾਸ ਜ਼ੀਰੋ ਬਸ।
ਉਹ ਫਿਰ ਮੇਰੇ ਦਿਮਾਗ ਨੇ ਫੜਿਆ ਨਾ ਵੀ ਕ੍ਰਾਸ ਕਿਹਨੂੰ ਆਂਦੀ ਹੈ ਇਹ, ਫਿਰ ਮੈਂ ਸਮਝਿਆ।
ਉਹ ਤਾਂ ਤੁਸੀਂ ਕਹਿੰਦੇ ਹੋ ਪੱਤਰਕਾਰਾਂ ਦਾ ਦਿਮਾਗ ਬਹੁਤ ਚੱਲਦਾ ਹੁੰਦਾ।
ਓਏ ਪੱਤਰਕਾਰ ਦਿਮਾਗ ਚੱਲਦਾ, ਪਰ ਹੁਣ ਤੇਰੇ ਸਾਹਮਣੇ ਨਹੀਂ ਚੱਲਦਾ।
ਹਾਂ।
ਤੁਸੀਂ ਪਤਾ ਕੀ ਹੈ, ਅਸੀਂ ਹੈਗੇ ਪੁਰਾਣੇ ਪੜ੍ਹੇ, ਸਾਨੂੰ ਕ੍ਰਾਸ ਜ਼ੀਰੋ ਤਾਂ ਐਂ ਹੁੰਦਾ ਵੀ ਕਾਟਾ ਮਾਰਿਆ ਤੇ ਜ਼ੀਰੋ ਬਣਾ ਲਏ।
ਹਾਂ, ਤੇ ਕਾਟਾ ਤੇ ਜ਼ੀਰੋ ਆਹੀ ਤਾਂ ਹੈ ਬਸ, ਹੋਰ ਕੀ ਹੈ?
ਹਾਂ, ਉਹ ਫਿਰ ਕ੍ਰਾਸ ਮੈਨੂੰ ਅੰਗਰੇਜ਼ੀ ਆਉਂਦੀ ਘੱਟ ਆ ਨਾ, ਕ੍ਰਾਸ ਦਾ ਪਤਾ ਬਾਅਦ ਚ ਲੱਗਿਆ ਵੀ ਕ੍ਰਾਸ ਉਹਨੂੰ ਕਹਿੰਦੇ ਹੈਗੇ।